ਆ ਦੇਖੋ ਜੀ, ਮੰਡੀ ਦੇ ਵਿੱਚ ਅਫਸਰ ਸਾਹਿਬਾਨ, ਸਾਡੇ ਐਸਡੀਐਮ ਸਾਹਿਬ, ਸਾਡੇ ਸਫਾਲੀ ਮੈਡਮ ਨਾਲ ਲੈ ਕੇ ਸਾਰੇ ਹੋਰ ਅਫਸਰ ਸਾਹਿਬਾਨ, ਸਾਰੇ ਸੈਕਟਰੀ ਸਾਹਿਬ ਨੂੰ, ਸਾਡੀ ਪ੍ਰਧਾਨ ਜੀ, ਸਾਹਨੇਵਾਲ ਦੇ ਸਾਰੇ ਆੜ੍ਹਤੀ ਜਿਹੜੇ ਭਰਾ ਤੇ ਕਿਸਾਨ ਭਰਾ ਤੇ ਲੇਬਰ ਵਾਲੇ ਭਰਾਵਾਂ ਨੂੰ ਨਾਲ ਲੈ ਕੇ ਸਾਰਾ ਮੰਡੀ ਦੌਰਾ ਕੀਤਾ ਗਿਆ। ਸੋ ਵਧੀਆ, ਬਹੁਤ ਵਧੀਆ ਖਰੀਦ ਦੀ ਅੱਜ ਸ਼ੁਰੂਆਤ ਹੋਈ ਆ। ਸੋ ਬੜੇ ਵਧੀਆ ਜਿਹੜਾ ਜਿੰਨੀ ਫਸਲ ਆ ਸਾਹਨੇਵਾਲ ਦੇ ਵਿੱਚ ਆ ਰਹੀ ਹੈ ਤੇ ਵਧੀਆ ਤਰੀਕੇ ਨਾਲ ਹੀ ਸਾਡੀ ਸਰਕਾਰ ਵੱਲੋਂ ਇਹ ਚੱਕੀ ਜਾਏਗੀ। ਸੋ ਨਾਲ ਦੀ ਨਾਲ ਇਹਨਾਂ ਦੇ ਅਕਾਊਂਟਾਂ 'ਚ 24 ਘੰਟੇ ਦੇ ਵਿੱਚ ਪੈਸੇ ਪਹੁੰਚਣਗੇ। ਸੋ ਸਾਰੇ ਕਿਸਾਨ ਭਰਾ, ਸਾਰੇ ਲੇਬਰ ਵਾਲੇ ਭਰਾ ਬਹੁਤ ਖੁਸ਼ ਨੇ। ਸੋ ਇਹ ਜਿਹੜਾ ਸਾਡਾ ਫਰਜ਼ ਬਣਦਾ, ਸੋ ਅਸੀਂ ਪਹੁੰਚੇ ਵੀ ਹਾਂ ਤੇ ਇਹਨਾਂ ਦੀ ਜਿਹੜੀ ਖਰੀਦ ਸ਼ੁਰੂਆਤ ਕਰਾ ਕੇ ਐਂਡ ਤੱਕ ਇਹਨਾਂ ਦੇ ਨਾਲ ਰਵਾਂਗੇ ਔਰ ਤਕਰੀਬਨ ਦੂਸਰੇ ਤੀਸਰੇ ਦਿਨ ਮੰਡੀ 'ਚ ਦੌਰਾ ਰੱਖਾਂਗੇ, ਜਿਹੜਾ ਕੋਈ ਪ੍ਰੋਬਲਮ ਨਾ ਆਵੇ।
ਕਿਹੜੀ ਕਿਹੜੀਆਂ ਏਜੰਸੀਆਂ ਨੇ ਜੀ ਇਸ ਸਮੇਂ?
ਸਰ, ਮਾਰਕਫੈਡ, ਐਫਸੀਆਈ, ਕਾਫੀ ਏਜੰਸੀ, ਛੇ ਏਜੰਸੀਆਂ, ਪਨਗ੍ਰੇਨ, ਪੰਜ ਛੇ ਏਜੰਸੀਆਂ।
ਕਿਤੇ ਨਾ ਕਿਤੇ ਐਫਸੀਆਈ ਦਾ ਵਿਰੋਧ ਵੀ ਹੋ ਰਿਹਾ ਕੁਝ ਆੜ੍ਹਤੀਆਂ ਵੱਲੋਂ ਕਿ
ਨਹੀਂ ਨਹੀਂ, ਆਪਣੇ ਇੱਥੇ ਨਹੀਂ, ਠੀਕ ਰਹੂਗਾ। ਆਪਣੇ ਉਹਨਾਂ ਨੂੰ ਪਹਿਲੇ ਅਫਸਰ ਸਾਹਿਬਾਨ ਨਾਲ ਜਾ ਰਹੇ ਨੇ, ਪੂਰਾ ਉਹਨਾਂ ਦਾ ਬੰਦੋਬਸਤ ਦੇਖਣ। ਸੋ ਮੈਨੂੰ ਲੱਗਦਾ ਨਹੀਂ ਵੀ ਕੋਈ ਪ੍ਰੋਬਲਮ ਆਊਗੀ ਇੱਥੇ, ਸਾਡੇ ਹਲਕਾ ਠੀਕ ਰਹੂਗਾ ਸਾਨੂੰ।
ਕਿਸਾਨਾਂ ਲਈ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਮੰਡੀ?
ਦੇਖੋ, ਪੂਰਾ ਰਹਿਣ ਸਹਿਣ, ਸਫਾਈ ਦਾ, ਇਹਨਾਂ ਦੇ ਖਾਣ ਪੀਣ ਦਾ। ਸੋ ਆੜ੍ਹਤੀ ਭਰਾਵਾਂ ਨੂੰ ਬੇਨਤੀ ਲਾਈ ਹੈ ਕਿ ਇਹ ਸਾਡੇ ਅੰਨਦਾਤਾ ਨੇ, ਇਹਨਾਂ ਦਾ ਪੂਰਾ ਖਿਆਲ ਰੱਖਿਆ ਜਾਵੇ। ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ ਵੇਟ ਨਾ ਕਰਨੀ ਪਵੇ ਵੀ ਸਾਡੀ ਖਰੀਦ ਨਹੀਂ ਹੋ ਰਹੀ, ਮੰਡੀਆਂ 'ਚ ਬਹਿਣਾ ਨਾ ਪਵੇ। ਨਾਲ ਦੀ ਨਾਲ ਇਹਨਾਂ ਦੀ ਜਿਹੜੀ ਖਰੀਦ ਕੀਤੀ ਜਾਵੇ, ਇੱਥੋਂ ਲਿਫਟਿੰਗ ਕਰਵਾਈ ਜਾਵੇ। ਸੋ ਨਾਲ ਸਰਕਾਰ ਵੱਲੋਂ ਜਿਹੜੀ 24 ਘੰਟੇ 'ਚ ਇਹਨਾਂ ਦੀ ਪੇਮੈਂਟ ਹੈ, ਉਹ ਪੈ ਰਹੀ ਹੈ ਤੇ ਪੈਂਦੀ ਰਹੂਗੀ।
ਕਿਤੇ ਨਾ ਕਿਤੇ ਚੇਅਰਮੈਨ ਦੀ ਨਿਯੁਕਤੀ ਨੂੰ ਲੈ ਕੇ ਅੱਜ ਚੇਅਰਮੈਨ ਵੀ ਨਹੀਂ ਇੱਥੇ ਦਿਖਾਈ ਦਿੱਤੇ ਜਿਨ੍ਹਾਂ
ਚੇਅਰਮੈਨ ਸਾਹਿਬ ਦੇ ਅੱਜ ਫੈਮਿਲੀ ਫੰਕਸ਼ਨ ਸੀ, ਉੱਧਰ ਚਲੇ ਗਏ। ਸਵੇਰੇ ਗੱਲ ਹੋਈ ਸੀ, ਕਿਉਂਕਿ ਪਿੱਛੋਂ ਚੌਧਰੀ ਪਰਿਵਾਰ ਨੇ ਗੜ੍ਹਸ਼ੰਕਰ ਏਰੀਏ ਦੇ, ਸੋ ਬਲਾਚੌਰ ਉੱਥੇ ਗਏ ਹੋਏ ਸੀ ਤੇ ਉਹਨਾਂ ਨੂੰ ਜਲਦੀ ਉਹਨਾਂ ਦਾ ਜਿਹੜਾ ਚੇਅਰ ਤੇ ਬਿਠਾਵਾਂਗੇ। ਫਿਰ ਦੁਬਾਰਾ ਅੱਜ ਵੀ ਲੱਡੂ ਖਾਂਦੇ ਆ, ਦੁਬਾਰਾ ਫਿਰ ਲੱਡੂ ਖਾਵਾਂਗੇ। ਧੰਨਵਾਦ।
ਅੱਜ ਬਹੁਤ ਵਧੀਆ ਖੁਸ਼ੀ ਦੀ ਗੱਲ ਆ, ਕਿਉਂਕਿ ਪਹਿਲੀ ਪਰਚੇਜ ਆ ਜਿਹੜੀ ਪੈ ਗਈ ਆ ਤੇ ਇਹਦੇ ਵਿੱਚ 2425 ਰੁਪਏ ਰੇਟ ਆ। ਮੰਤਰੀ ਜੀ ਉਦਘਾਟਨ ਕਰ ਗਏ ਨੇ। ਅੱਜ ਚਾਰ ਏਜੰਸੀਆਂ ਨੇ, ਚਾਰੇ ਆਪਣੀ ਖਰੀਦ ਸ਼ੁਰੂ ਕਰ ਲੈਣਗੀਆਂ। 24 ਘੰਟੇ ਦੇ ਵਿੱਚ ਪੇਮੈਂਟ ਪੈ ਜਾਇਆ ਕਰੂਗੀ, ਕੋਈ ਪ੍ਰੋਬਲਮ ਨਹੀਂ। ਬੜਾ ਵਧੀਆ ਤਰੀਕੇ ਦੇ ਨਾਲ ਕੰਮ ਚੱਲੂਗਾ। ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਹੋਵੇ, ਸਾਡੀ ਪੂਰੀ ਮੰਤਰੀ ਸਾਹਿਬ ਇੱਥੇ ਨਾਲ ਹੀ ਨੇ, ਫਿਰ ਅਸੀਂ ਬੈਠੇ ਹਾਂ, ਹੋਰ ਸਾਰੀ ਟੀਮ ਬੈਠੀ ਹੈ, ਕਿਸੇ ਨੂੰ ਵੀ ਆ ਕੇ ਮਿਲ ਲਓ। ਜ਼ਿਮੀਂਦਾਰਾਂ ਭਰਾਵਾਂ ਨੂੰ ਬੇਨਤੀ ਹੈ ਵੀ ਕਣਕ ਨੂੰ ਸੁੱਕੀ ਲੈ ਕੇ ਆਉਣ, ਕੋਈ ਕਾਹਲੀ ਨਾ ਕਰਨ। ਕਈ ਵਾਰੀ ਇੱਥੇ ਜ਼ਿਆਦਾ ਮੋਇਸਚਰ ਵਾਲੀ ਲਿਆ ਕੇ ਇੱਕ ਅੱਧਾ ਦਿਨ ਲੱਗ ਜਾਵੇ, ਫਿਰ ਉਹ ਮੁਸ਼ਕਲ ਹੋ ਜਾਂਦੀ ਹੈ। ਇੱਦਾਂ ਦਾ ਕੰਮ ਨਾ ਕਰਨ। ਖਰੀਦਣ ਵਾਲੇ ਪਾਸਿਓਂ ਕੋਈ ਪ੍ਰੋਬਲਮ ਨਹੀਂ ਆਊਗੀ। ਸਾਰੀ ਕਣਕ ਜਿਹੜੀ ਵਧੀਆ ਤਰੀਕੇ ਨਾਲ ਖਰੀਦੀ ਜਾਊਗੀ, 24 ਘੰਟੇ 'ਚ ਪੈਸੇ ਪੈ ਜਾਣਗੇ।
ਸਰਕਾਰੀ ਖਰੀਦ ਸ਼ੁਰੂ ਹੋਈ ਹੈ ਜੀ?
ਹਾਂਜੀ, ਅੱਜ ਸਰਕਾਰ ਨੇ ਰੇਟ ਲਾਏ ਨੇ 2425 ਰੁਪਏ ਪਰ ਕੁਇੰਟਲ। ਬੜੇ ਵਧੀਆ ਨੇ, ਮਾਲ ਵੀ ਬਹੁਤ ਵਧੀਆ ਸਰ।
ਕਿਸ ਤਰ੍ਹਾਂ ਝਾੜ, ਕਿਸ ਤਰ੍ਹਾਂ ਦੇ?
ਝਾੜ ਦੇਖਦੇ ਹਾਂ ਜੀ ਅੱਜ, ਵੈਸੇ ਮੇਰੇ ਖਿਆਲ ਆ 22-23 ਕੁਇੰਟਲ ਦਾ ਨਿਕਲੂਗਾ ਜੀ ਕਿੱਲੇ ਦਾ। ਵਧੀਆ ਝਾੜ ਆ, ਜ਼ਿਮੀਂਦਾਰ ਵੀ ਖੁਸ਼ ਨੇ, ਕਣਕ ਦੇਖਣ ਨੂੰ ਵੀ ਬਹੁਤ ਵਧੀਆ ਲੱਗਦੀ ਹੈ।
ਆੜ੍ਹਤੀਆਂ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਨੇ?
ਆੜ੍ਹਤੀਆਂ ਵੱਲੋਂ ਸਾਰੇ ਪ੍ਰਬੰਧ ਨੇ, ਇੱਕ ਤਰਪਾਲਾਂ, ਕਰੇਟ, ਸਾਫ ਸਫਾਈ ਦਾ, ਸਾਰੇ ਕੰਡਾ ਦਾ, ਪੱਖਿਆਂ ਦਾ ਸਾਰੇ ਅਰੇਂਜਮੈਂਟ ਪੂਰਾ ਜੀ।
ਲੇਬਰ ਦਾ ਕਿਸ ਤਰ੍ਹਾਂ ਦਾ?
ਲੇਬਰ ਵੀ ਠੀਕ ਹੈ ਜੀ, ਪੂਰੀ ਰੱਖੀ ਹੋਈ ਹੈ ਸਾਡੀ।
ਹਾਂਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਰਮੇਸ਼ ਭਾਟੀਆ ਜੀ।
ਆਪ ਸਾਡੀ ਫਰਮ ਆ ਜ਼ਿਮੀਂਦਾਰਾ ਟਰੇਡਰ ਸਾਹਨੇਵਾਲ।
ਹਾਂਜੀ, ਤੇ ਸਰ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ ਇਸ ਵਾਰ ਕਣਕ
ਪ੍ਰਬੰਧ ਠੀਕ ਆ, ਸਰਕਾਰ ਦਾ ਵਧੀਆ ਪ੍ਰਬੰਧ ਆ, ਕੋਈ ਇਹੋ ਜਿਹੀ ਗੱਲ ਨਹੀਂ ਆ। ਮਾਮੂਲੀ ਜਿਹੀ ਹੋਇਆ ਵੀ ਇੱਕ ਅੱਧਾ ਦਿਨ ਪਰਚੇਜ ਲੇਟ ਹੋਈ, ਉਹ ਵੀ ਛੁੱਟੀਆਂ ਛੱਟੀਆਂ ਆ ਗਈਆਂ, ਬਾਕੀ ਠੀਕ ਹੈ ਸਰ। ਹਾਂਜੀ,
ਤੇ ਲੇਬਰ ਵਗੈਰਾ ਜਿਹੜੀ ਹੈ?
ਲੇਬਰ ਠੀਕ ਆ, ਲੇਬਰ ਕੰਮ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਉਂਦੀ ਲੇਬਰ ਦੀ ਤਾਂ, ਨਾ ਜ਼ਿਮੀਂਦਾਰ ਨੂੰ ਆਵੇ ਨਾ ਕੋਈ ਸਾਨੂੰ ਆਵੇ, ਕੋਈ ਇਹੋ ਜਿਹੀ ਗੱਲ ਨਹੀਂ।
ਤੇ ਜਿਹੜੀਆਂ ਖਰੀਦ ਏਜੰਸੀਆਂ ਨੂੰ ਲੈ ਕੇ ਕਈ ਕਹਿੰਦੇ FCI ਜਿਹੜੀ ਪੇਮੈਂਟ ਨੂੰ ਲੈ ਕੇ,
ਹਾਂ, FCI ਜਿਹੜੀ ਆ ਉਹ ਪੇਮੈਂਟ ਕੱਟ ਕੇ ਪੇਮੈਂਟ ਕਰਦੀ ਆ। ਉੱਥੋਂ ਜਿਹੜੇ ਆੜ੍ਹਤੀ ਨੇ ਉਹ ਝਿਜਕਦੇ ਨੇ ਉਹਨੂੰ ਮਾਲ ਦੇਣ ਲਈ, ਕਿਉਂਕਿ ਪਿਛਲੇ ਵੀ ਸਾਡੇ 3-4 ਸਾਲ ਤੋਂ ਪੈਸੇ ਕੱਟ ਕੇ ਆ ਰਹੇ।
ਇਸ ਵਾਰ ਕਿਹੜੀਆਂ ਏਜੰਸੀਆਂ ਨੇ ਜੀ?
ਇਸ ਵਾਰ ਹੈਗੀ ਜੀ FCI ਆ, ਫੂਡ ਗ੍ਰੇਨ, ਮਾਰਕਫੈਡ, ਵੇਅਰ ਹਾਊਸ, ਚਾਰ ਏਜੰਸੀਆਂ।
ਸ਼ੁਰੂਆਤ ਹੋਈ ਹੈ ਜੀ ਏਜੰਸੀਆਂ ਨੂੰ ਲੈ ਕੇ, ਕਿਹੜੀ ਕਿਹੜੀ ਏਜੰਸੀ ਹੈ ਜੀ ਇੱਥੇ?
ਇੱਥੇ ਜੀ ਏਜੰਸੀਆਂ ਜਿਹੜੀਆਂ ਵੰਡਣ ਪਿੱਛੇ, ਮੈਂ ਗਿੱਲ ਟਰੇਡਰ ਤੋਂ ਪ੍ਰੋਪਰਾਈਟਰ ਅਮਰਦੀਪ ਸਿੰਘ ਬੋਲਦਾ। ਸਾਡੀ ਹਰੇਕ ਵਾਰੀ ਦੁਕਾਨ ਧੱਕੇ ਨਾਲ FCI 'ਚ ਪਾਉਂਦੇ ਆ। ਜਿਹੜੀ FCI ਆ, ਇਹ 6 ਰੁਪਏ ਕੁਆਂਟਲ ਹਰੇਕ ਵਾਰ ਸਾਨੂੰ ਕੱਟ ਲੱਗਦਾ, ਜੋ ਕਿ ਕਿਸੇ ਪਾਸਿਓਂ ਸਾਡੀ ਭਰਪਾਈ ਨਹੀਂ ਹੁੰਦੀ। ਅਸੀਂ ਦੁਖੀ ਹੋ ਕੇ ਅੱਜ ਇੱਥੋਂ ਆਪਦਾ ਸਮਾਨ ਚੱਕ ਕੇ ਸਾਹਨੇਵਾਲ ਮਾਰਕੀਟ ਕਮੇਟੀ ਤੋਂ ਆਪਦੀ ਦੁਕਾਨ ਦਾ ਸਮਾਨ ਚੱਕ ਕੇ, ਢੇਰੀਆਂ ਚੱਕ ਕੇ ਲਿਜਾ ਰਹੇ ਹਾਂ। ਜ਼ਿਮੀਂਦਾਰਾਂ ਨੂੰ ਬੁਲਾ ਰਹੇ ਹਾਂ ਵੀ ਆਪਦਾ ਮਾਲ ਚੱਕ ਕੇ ਲੈ ਜਾਓ, ਕਿਸੇ ਹੋਰ ਮੰਡੀ 'ਚ ਵੇਚ ਲਾਂਗੇ, ਕਿਸੇ ਹੋਰ ਮਾਰਕੀਟ ਕਮੇਟੀ 'ਚ ਆਪਦੀ ਦੁਕਾਨ ਖੋਲ੍ਹ ਲਾਂਗੇ।
ਕੀ ਐਸੇ ਮੰਡੀ ਦੇ ਵਿੱਚ ਜਿਹੜਾ ਹੈਗਾ ਕਿ FCI
ਇਹ ਹਰੇਕ ਵਾਰੀ ਸਾਡੇ ਨਾਲ ਧੱਕਾ ਹੁੰਦਾ। ਅਸੀਂ ਕੁਛ ਗਿਣਵੇਂ ਚੁਣਵੇਂ ਆੜ੍ਹਤੀਏ ਆ ਜਿਨ੍ਹਾਂ ਦੀ ਹਰੇਕ ਵਾਰੀ FCI 'ਚ ਪਾ ਦਿੰਦੇ, ਆਪ ਸਟੇਟ ਏਜੰਸੀਆਂ ਨੂੰ ਦੂਜੇ ਪਾਸੇ ਪਾ ਦਿੰਦੇ ਨੇ, ਦੂਜੇ ਪਾਸੇ। ਐਸੇ ਮੰਡੀ ਦਾ ਰੌਲਾ ਵਾ, ਸਾਹਨੇਵਾਲ ਮੰਡੀ ਦਾ ਜੀ।
ਤੇ ਤੁਹਾਡੀ ਐਸੋਸੀਏਸ਼ਨ ਵੱਲੋਂ ਕੀ ਫੈਸਲਾ ਲਿਆ?
ਸਾਡੀ ਐਸੋਸੀਏਸ਼ਨ ਵਾਲੇ ਪਾਸੇ ਤਾਂ ਕੋਈ ਗੱਲ ਨਹੀਂ, ਜਿਹਦੀ ਵਿੱਚ ਢੇਰੀ ਜਿਹਦੀ ਸਟੇਟ ਏਜੰਸੀ 'ਚ ਹੈਗੀ ਆ ਉਹਨੂੰ ਕੋਈ ਮਤਲਬ ਨਹੀਂ, ਤਕਲੀਫ ਉਹਨੂੰ ਹੀ ਆ ਜਿਹੜਾ FCI 'ਚ ਪਿਆ ਹੋਇਆ।
ਮੰਤਰੀ ਸਾਹਿਬ ਆਏ, ਉਹਨਾਂ ਨਾਲ ਵੀ ਗੱਲਬਾਤ ਹੋਈ?
ਉਹਨਾਂ ਨਾਲ ਗੱਲ ਇਹਨਾਂ ਨੇ ਸੰਬੰਧਿਤ ਅਧਿਕਾਰੀਆਂ ਨੇ ਮੈਨੂੰ ਕਰਨ ਨਹੀਂ ਦਿੱਤੀ, ਮੈਂ ਕਰਨੀ ਸੀ, ਹੁਣ ਵੀ ਕਰੂੰਗਾ।
ਸਾਡੇ ਬਹੁਤ ਹੀ ਸਤਿਕਾਰਯੋਗ ਹਰਦੀਪ ਸਿੰਘ ਜੀ ਮੁੰਡੀਆਂ ਸਾਡੇ ਮੰਤਰੀ ਸਾਹਿਬ ਅੱਜ ਸਾਹਨੇਵਾਲ ਮੰਡੀ ਵਿੱਚ ਉਹ ਖਰੀਦ ਦਾ ਉਦਘਾਟਨ ਕਰਕੇ ਗਏ ਨੇ। ਉਹਨਾਂ ਨੇ ਹੁਣ ਉਹ ਕਹਿੰਦੇ ਵੀ ਸਾਨੂੰ ਕੋਈ ਵੀ ਸਾਰੀਆਂ ਏਜੰਸੀਆਂ ਇੱਥੇ ਸੱਦੀਆਂ ਸੀ, ਸਾਰੇ ਮਹਿਕਮੇ ਦੇ ਇੱਥੇ ਨੁਮਾਇੰਦੇ ਸੀਗੇ, ਉਹ ਸਾਰਿਆਂ ਨੂੰ ਉਹਨਾਂ ਨੇ ਕਿਹਾ ਵੀ ਤੁਸੀਂ ਛੇਤੀ ਛੇਤੀ ਖਰੀਦ ਚਾਲੂ ਕਰਕੇ ਅਨਲੋਡਿੰਗ, ਸਾਡਾ ਠੇਕਾ ਅਨਲੋਡਿੰਗ ਟਰੱਕ ਯੂਨੀਅਨ ਵੱਲੋਂ ਸਾਡਾ ਪੂਰਾ ਸਹਿਯੋਗ ਆ, ਸਾਡੀ ਪੂਰੀ ਤਿਆਰੀ ਆ, ਸਾਡੀਆਂ ਗੱਡੀਆਂ ਹਰ ਵਾਰ ਤਿਆਰ ਨੇ, ਜਦੋਂ ਸਾਨੂੰ ਇਹ ਕਹਿਣਗੇ ਅਸੀਂ ਉਸੇ ਟਾਈਮ ਭੇਜਾਂਗੇ ਅਤੇ ਇਹ ਅਨਲੋਡਿੰਗ ਸਾਡੀ ਗੱਡੀਆਂ ਛੇਤੀ ਛੇਤੀ ਅਸੀਂ ਲਿਫਟਿੰਗ ਕਰਾਵਾਂਗੇ, ਸਾਡੇ ਵੱਲੋਂ ਪੂਰੀ ਤਿਆਰੀ ਹੈ ਜੀ।
ਹਾਂਜੀ,
ਦੇਖੋ, ਮੰਡੀ ਦਾ ਜਿਹੜਾ ਮਾਹੌਲ ਆ ਬਹੁਤ ਵਧੀਆ ਵਾ। ਮੰਤਰੀ ਸਾਹਿਬ ਆਏ ਸੀਗੇ, ਉਹਨਾਂ ਨੇ ਕਈ ਢੇਰੀਆਂ ਦੇ ਭਾਅ ਲਾਇਆ। ਕਣਕਾਂ ਇੰਨੀਆਂ ਹੀ ਸੁੱਕੀਆਂ ਆ ਰਹੀਆਂ, ਪਰਮਾਤਮਾ ਦੀ ਪੂਰੀ ਕਿਰਪਾ ਵਾ, ਪਰਮਾਤਮਾ ਵੀ ਸਾਡਾ ਸਾਥ ਦੇ ਰਿਹਾ ਤੇ ਮੁੰਡੀਆਂ ਸਾਹਿਬ ਵੀ ਸਾਡੇ ਸਾਥ ਦੇ ਰਹੇ, ਸਾਰੇ ਆੜ੍ਹਤੀਏ ਤੇ ਟਰੱਕ ਯੂਨੀਅਨ ਸਾਰੇ ਬੰਦੇ ਆਪਣੇ ਸਾਥ ਨੇ। ਸੁੱਕਾ ਮਾਲ ਆਊਗਾ, ਕੋਈ ਪ੍ਰੋਬਲਮ ਨਹੀਂ ਆਉਣੀ ਸਾਡੇ ਵੱਲੋਂ, ਜ਼ਿਮੀਂਦਾਰਾਂ ਵੱਲੋਂ, ਨਾ ਆੜ੍ਹਤੀਆਂ ਵੱਲੋਂ, 9 ਮਾਸ ਦਾ ਸਾਡਾ ਰਿਸ਼ਤਾ ਵਾ, ਇਹ ਸਦਾ ਕਾਇਮ ਰਹੂਗਾ।
ਨਾਮ ਆ ਜੀ?
ਪ੍ਰੀਤਮ ਸਿੰਘ ਆ ਜੀ।
ਜੀ ਸਰ, ਕਿੱਥੋਂ ਆਏ ਹੋ ਜੀ?
ਅਨੰਦਪੁਰ ਜੀ।
ਕਿੰਨੇ ਦਿਨ ਹੋ ਗਏ ਜੀ ਇੱਥੇ ਆਏ?
ਮੈਨੂੰ ਤੀਜਾ ਦਿਨ ਲੱਗ ਗਿਆ ਜੀ।
ਹਾਂਜੀ।
ਤੇ ਕੀ ਕਾਰਨ ਮੰਨਦੇ ਹੋ ਵੀ ਇਹ ਲੇਟ ਸ਼ੁਰੂ ਹੋਈ ਆ ਖਰੀਦ ਇਹ?
ਇਹ ਤਾਂ ਹੋਈ ਆ ਜੀ, ਦੇਖੋ 14 ਤਰੀਕ ਹੋ ਗਈ ਜੀ ਅੱਜ। ਪਹਿਲੀ ਤਾਂ ਐਲਾਨ ਕਰਿਆ ਹੈ ਗੌਰਮੈਂਟ ਨੇ, ਹਾਂਜੀ, ਤੇ 14 ਦੇਖੋ 14 ਦਿਨ ਦਾ ਗੈਪ ਪੈ ਗਿਆ ਜੀ।
ਤੇ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਇੱਥੇ ਰਹਿਣ ਦੇ ਜੀ?
ਪ੍ਰਬੰਧ ਤਾਂ ਠੀਕ ਹੈ ਜੀ, ਸਭ ਕੁਝ ਠੀਕ ਆ, ਸਾਫ ਸਫਾਈ ਆ ਵਧੀਆ। ਹਾਂਜੀ। ਅੱਛਾ ਟਾਈਮ ਅਸੀਂ ਵਢਾਈ ਆ ਜੀ ਥੋੜ੍ਹੀ ਜਿਹੀ ਤਾਰਾਂ ਦੀ, ਸਾਡੇ 24 ਘੰਟੇ ਵਾਲੀ ਲਾਈਨ ਲੰਘਦੇ ਵਿੱਚ ਦੀ।
ਇਹਨਾਂ ਨੇ ਤਾਰਾਂ ਕਰਕੇ ਛੇਤੀ ਵਢਾ ਲਈ ਸੀਗੀ, ਉੱਪਰੋਂ ਡਬਲ ਤਾਰਾਂ ਜਾ ਰਹੀਆਂ ਨੇ, ਦੋ ਦੋ ਤਾਰਾਂ।
ਨਹੀਂ, ਸੁੱਕੀ ਆ ਕਣਕ ਤਾਂ?
ਹਾਂ, ਹੁਣ ਸੁੱਕੀ ਆ,
ਹਾਂ, ਸੁੱਕੀ ਆ ਜੀ ਕਣਕ, ਹੁਣ ਸੁੱਕੀ ਆ ਜੀ ਕਣਕ, ਉਸੇ ਕਰਕੇ ਅਸੀਂ ਵਢਾਈ ਆ ਪਹਿਲਾਂ।
ਥੋੜ੍ਹੀ ਜਿਹੀ ਨਰਮ ਸੀਗੀ, ਉਹ ਹੁਣ ਸੁੱਕ ਗਈ ਦੋ।